ਤਾਂ ਜਿੱਥੇ ਦੇਸ਼ ਭਰ ਦੇ ਵਿੱਚ 75ਵਾਂ ਗਣਤੰਤਰ ਦਿਵਸ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਪੰਜਾਬ ਦੇ ਲੁਧਿਆਣਾ ਵਿੱਚ ਸੂਬਾ ਪੱਧਰ ਤੇ ਇਹ ਦਿਹਾੜਾ ਮਨਾਇਆ ਗਿਆ ਹੈ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਿਰੰਗਾ ਲਹਿਰਾਇਆ ਹੈ। ਜੇਕਰ ਗੱਲ ਕਰੀਏ ਰੂਪਨਗਰ ਦੀ ਤਾਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ 75ਵੇਂ ਗਣਤੰਤਰ ਦਿਵਸ ਮੌਕੇ ਤਿਰੰਗਾ ਲਹਿਰਾਇਆ ਹੈ ਅਤੇ ਪੰਜਾਬ ਵਾਸੀਆਂ ਨੂੰ ਸੰਦੇਸ਼ ਦਿੱਤਾ ਹੈ ਤੇ ਕਿਹਾ ਹੈ ਕਿ ਸੰਵਿਧਾਨ ਦੀ ਪਾਲਣਾ ਕਰਨੀ ਚਾਹੀਦੀ ਹੈ। ਤਾਂ ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੇਜਰੀਵਾਲ ਦੀ ਭਲਾਈ ਦੇ ਲਈ ਪੂਰੇ ਯਤਨ ਕਰ ਰਹੇ ਨੇ।
ਗਣਤੰਤਰਤਾ ਦਿਵਸ ਦੀ, 75ਵੇਂ ਗਣਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ। ਦੇਖੋ, ਐਡੇ ਵੱਡੇ ਦੇਸ਼ ਨੂੰ ਕੁਝ ਕੁ ਸ਼ਬਦ ਹੈ ਜਿਨ੍ਹਾਂ ਨੇ ਬੰਨ੍ਹ ਕੇ ਰੱਖਿਆ ਹੋਇਆ, ਉਹ ਹੈ ਸਾਡਾ ਸੰਵਿਧਾਨ। ਉਹ ਬੜਾ ਮੁਕੱਦਸ ਹੈ, ਉਹਨੂੰ ਪ੍ਰੋਟੈਕਟ ਕਰਨਾ ਚਾਹੀਦਾ, ਸਮਝਣਾ ਚਾਹੀਦਾ। ਔਰ ਸੰਵਿਧਾਨ ਦੀ ਭਾਵਨਾ ਇਹ ਹੈ ਵੀ ਹਰੇਕ ਗਰੀਬ ਤੋਂ ਗਰੀਬ ਨੂੰ ਦੇਸ਼ ਦੀ ਜਿਹੜੀ ਆਜ਼ਾਦੀ ਹੈ, ਜਿਹੜਾ ਲੋਕਤੰਤਰ, ਉਹਦਾ ਨਿੱਘ ਮਿਲਣਾ ਚਾਹੀਦਾ। ਸੋ ਉਹਦੇ ਵੱਲ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਬੜੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ। ਸੋ ਪਰਮਾਤਮਾ ਕਰੇ ਉਹਨਾਂ ਨੂੰ ਹੋਰ ਤਾਕਤ ਮਿਲੇ।
ਸਪੀਕਰ ਸਾਹਿਬ, ਝਾਂਕੀਆਂ ਕੱਢੀਆਂ ਗਈਆਂ?
ਨਾ, ਕੋਈ ਕਮੀ ਨਹੀਂ ਲੱਗੀ, ਝਾਕੀਆਂ 'ਚ ਕੋਈ ਕਮੀ ਨਹੀਂ ਲੱਗੀ। ਬੜੇ ਵਧੀਆ ਔਰ ਬੜੇ ਸ਼ੌਂਕ ਨਾਲ ਕਰਾਇਆ ਗਿਆ। ਡੀਸੀ ਸਾਹਿਬ ਨੇ ਬਹੁਤ ਇਨਵੋਲਵਮੈਂਟ ਨਾਲ, ਬਹੁਤ ਸ਼ੌਂਕ ਦੇ ਨਾਲ ਇਹ ਪ੍ਰੋਗਰਾਮ ਕਰਵਾਇਆ।
ਪਰ ਜਿਹੜੀਆਂ ਝਾਕੀਆਂ ਦਿੱਲੀ ਦੇ ਵਿੱਚ ਕੱਢੀ ਗਈਆਂ, ਤੁਹਾਨੂੰ ਕੀ ਲੱਗਿਆ ਉਦੋਂ ਝਾਕੀਆਂ ਦੇ ਵਿੱਚ ਵੀ ਉਹ ਰਿਜੈਕਟ ਕਿਉਂ ਕੀਤੀਆਂ ਗਈਆਂ ਤੇ ਅੱਜ ਸੂਬੇ ਦੇ ਵਿੱਚ ਅੱਜ ਕੀ ਕਿੱਦਾਂ ਦੀਆਂ ਲੱਗੀਆਂ ਝਾਕੀਆਂ ਤੁਹਾਨੂੰ?
ਕੋਈ ਕਮੀ ਨਜ਼ਰ ਆਈ? ਕਿਉਂ ਕੀਤੀਆਂ?
ਦੇਖੋ, ਹੁਣ ਜਿਹੜਾ ਸਪੀਕਰ ਹੁੰਦਾ ਨਾ, ਉਹਨੇ ਰਾਜਨੀਤਿਕ ਗੱਲ ਕਰਨੀ ਨਹੀਂ ਹੁੰਦੀ।
ਜੀ।
ਮੈਂ ਤਾਂ ਇਹ ਕਹਿੰਦਾ ਵੀ ਜੇ ਦੇਸ਼ ਨੂੰ ਖੁਸ਼ ਰੱਖਣਾ ਤਾਂ ਪੰਜਾਬ ਨੂੰ ਖੁਸ਼ ਰੱਖੋ, ਸਿੱਧੀ ਜੀ ਗੱਲ ਹੈ, ਠੀਕ ਹੈ ਨਾ? ਕਿਉਂਕਿ ਸਭ ਤੋਂ ਵੱਧ ਜੇ ਦੇਸ਼ ਖਾਤਰ ਦੇਸ਼ ਪਿਆਰ ਹੁਣ ਤਾਂ ਹੀ ਕਿਸੇ ਨੇ ਦਿਖਾਇਆ ਤਾਂ ਪੰਜਾਬੀ ਨੇ ਦਿਖਾਇਆ।